ਹੋਰ ਉਹਨਾਂ ਨੂੰ ਫਿਰ ਉਸ ਤੋਂ ਬਾਅਦ ਕੀ ਕਹਿਣ ਯੂਨੀਅਨਾਂ? ਫਿਰ ਉਹ ਘਰੇ ਬੈਠ ਨਹੀਂ ਸਕਦੇ ਉਹ, ਠੀਕ ਹੈ ਨਾ? ਹੁਣ ਕੀ ਕਰਨ ਫਿਰ ਉਹ? ਧਰਨਾ ਪਰ ਜਾਂ ਡੈਮੋਕ੍ਰੈਟਿਕ ਰਾਈਟ ਹੈ, ਪਰ ਪਬਲਿਕ ਨੂੰ ਤੰਗ ਨਹੀਂ ਕਰ ਸਕਦੇ, ਨਾ ਸੜਕ ਰੋਕ ਸਕਦੇ ਨੇ, ਨਾ ਕੋਈ ਰੇਲ ਰੋਕਣਗੇ। ਜੇ ਪਬਲਿਕ ਨੂੰ ਕਿਸੇ ਵੀ ਕਿਸਮ ਦੀ ਕੋਈ ਪਰੇਸ਼ਾਨੀ ਆਊਗੀ, ਫਿਰ ਜਿਹੜਾ ਕਾਨੂੰਨੀ ਕਾਰਵਾਈ।
ਬੜੇ ਘੱਟ ਮਸਲੇ ਜਿਹਦੇ ਉੱਤੇ ਸਾਰਾ ਸਾਰੀ ਪਾਰਟੀ ਦੇ ਸੁਰ ਮਿਲਦੇ ਆ। ਆ ਪਾਣੀ ਦੇ ਮਸਲੇ ਤੇ ਸਾਰੀ ਪਾਰਟੀਜ਼ ਇੱਕ ਹੈਗੀ ਹੈ। ਆਮ ਆਦਮੀ ਪਾਰਟੀ ਦੇ ਕੁਝ ਲੀਡਰਾਂ ਨੇ ਵੀ ਜਦੋਂ ਇਤਿਹਾਸ ਦੇ ਪੰਨੇ ਫਰੋਲੇ, ਚਲੋ ਗਲਤੀਆਂ ਸਾਰਿਆਂ ਤੋਂ, ਮਗਰ ਸਾਰੀ ਸਰਕਾਰਾਂ ਆਈ ਹੋਈ ਹੈ, congress ਦੀ ਵੀ ਆਈ ਹੋਈ ਹੈ, ਅਕਾਲੀ ਦਲ ਵੀ, ਬੀਜੇਪੀ ਵੀ। ਜਿਹੜਾ ਉਹਨਾਂ ਦਾ ਤਰੀਕਾ ਸੀ, ਦੇਖੋ ਅੱਖ ਦਿਖਾ ਕੇ ਦਾ ਮਤਲਬ ਅਸੀਂ ਨਹੀਂ, ਜੇ ਪਿਆਰ ਨਾਲ ਮੰਗਦੇ ਤਾਂ ਦੇ ਦਿੰਦੇ ਅਸੀਂ, ਪਰ ਉਹ ਤਰੀਕਾ ਬਿਲਕੁਲ ਗਲਤ ਸੀ। ਇਸ ਕਰਕੇ ਪੰਜਾਬ ਨੇ ਸਟੈਂਡ ਲਿਆ ਤੇ ਬਿਲਕੁਲ ਸਹੀ ਸਟੈਂਡ ਹੈ, ਐਵੇਂ ਧੱਕਾ ਬਰਦਾਸ਼ਤ ਨਹੀਂ ਕਰਾਂਗੇ। ਇੰਡਸ ਵਾਟਰ ਟ੍ਰੀਟੀ ਹੋਲਡ ਤੇ ਕਰਤੀ ਹੈ। ਐਂਡ ਆਪਣੇ ਕੋਲੇ ਅਲਟੀਮੇਟਲੀ ਪਾਕਿਸਤਾਨ ਨੂੰ ਦੇਖੋ, ਪੰਜਾਹ ਸਾਲ 'ਚ ਪਾਕਿਸਤਾਨ ਨਹੀਂ ਸੁਧਰਿਆ, ਨਾ ਉਹਨਾਂ ਨੇ ਸੁਧਰਨਾ। ਮਤਲਬ ਆਪਣੇ ਇੰਨੇ ਮਤਲਬ ਸ਼ਹੀਦ ਹੋ ਗਏ ਬੰਦੇ ਆਪਣੇ ਹਿੰਦੁਸਤਾਨੀ, ਆਪਣੇ ਪੰਜਾਬ ਨੇ ਕਿੰਨਾ ਸੰਤਾਪ ਭੋਗਿਆ ਉਹਦਾ ਉਗਰਵਾਦ ਦੇ ਟਾਈਮ, ਉੱਥੋਂ ਹੁਣ ਵੀ ਨਸ਼ਾ ਆ ਰਿਹਾ। ਤੇ ਆਪਣੇ ਕੋਲੇ ਅਲਟੀਮੇਟਲੀ ਵੈਪਨ, ਹਥਿਆਰ ਪਾਣੀ ਹੈ, ਉਹਦੇ ਬਗੈਰ ਉਹਨਾਂ ਨੇ ਨਹੀਂ ਸੂਤ ਆਉਣਾ। ਜਦੋਂ ਸਾਰੇ ਇੱਕ ਸੌ ਸਤਾਰਾਂ ਬੰਦੇ ਤਿਆਰ ਹੈ, ਇੱਕ ਸੁਰ 'ਚ ਗੱਲ ਕਰ ਰਹੇ, ਤੇ ਕਿਸੇ ਦੀ ਡਿਊਟੀ ਲਾਓ, ਥਾਣੇ ਅਫਸਰ ਦੀ ਡਿਊਟੀ ਲਾਓ, ਇੰਨੇ ਸੀਨੀਅਰ ਲੀਡਰ ਸਾਹਿਬਾਨ ਹੈ ਉਹਨਾਂ ਦੀ ਡਿਊਟੀਆਂ ਲਾਓ, ਕਿਸੇ ਨੂੰ ਸੁਪਰੀਮ ਕੋਰਟ ਦੀ ਡਿਊਟੀ ਲਾਓ, ਕਿਸੇ ਨੂੰ ਹਾਈ ਕੋਰਟ ਦੀ ਲਾਓ, ਕਿਸੇ ਨੂੰ ਪ੍ਰਧਾਨ ਮੰਤਰੀ ਨਾਲ ਗੱਲ ਕਰਨ ਦੀ ਲਾਓ।
Jagbani ਟੀਵੀ ਦੇਖ ਰਹੇ ਹੋ ਤੁਸੀਂ। ਤਾਂ vidhan sabha ਦੇ ਵਿੱਚ bbmb ਨੂੰ ਲੈ ਕੇ ਮਾਮਲਾ ਕਾਫੀ ਭਖਿਆ ਤੇ bbmb ਵੀ ਹੁਣ ਹਾਈ ਕੋਰਟ ਦਾ ਰੁਖ ਕਰ ਗਈ ਹੈ। ਸਾਡੇ ਨਾਲ ਸੰਦੀਪ ਜਾਖੜ ਨੇ, ਗੱਲਬਾਤ ਕਰਾਂਗੇ। ਜਾਖੜ ਸਾਹਿਬ, ਆਲ ਪਾਰਟੀ ਮੀਟਿੰਗ ਹੋਈ, ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਵੀ ਹੋਈ। ਜਾਖੜ ਸਾਹਿਬ, ਸੁਨੀਲ ਜਾਖੜ ਸਾਹਿਬ ਭਗਵੰਤ ਮਾਨ ਸਾਹਿਬ ਦੇ ਨਾਲ ਬਹਿ ਕੇ ਜੋ ਗੱਲਾਂ ਹੋਈਆਂ ਸਾਰਿਆਂ ਨੇ ਸੁਣੀਆਂ। ਅੱਜ ਬੀਜੇਪੀ ਇਹ ਇਤਰਾਜ਼ ਕਰਦੀ ਜਤਾਉਂਦੀ ਨਜ਼ਰ ਆਈ ਕਿ ਜਿਹੜਾ ਬੀਜੇਪੀ ਸ਼ਬਦ ਹੈ ਉਹ ਹਟਾਇਆ ਜਾਵੇ, ਜਦੋਂ ਕੇਂਦਰ ਸਰਕਾਰ ਦੇ ਖਿਲਾਫ ਜਿਹੜਾ ਹੈਗਾ ਮਤਾ ਲਿਆਂਦਾ।
ਦੇਖੋ, ਉਹ ਟੈਕਨੀਕਲ ਗੱਲਾਂ ਹੈ। ਅੱਜ ਅੰਦਰ ਸਾਰੇ ਇਸ ਮਕੇ ਮਤੇ ਦੇ ਹੱਕ ਦੇ ਵਿੱਚ ਸੀਗੇ, ਜਿੰਨਾ ਕੁ ਮੈਂ ਵੇਖਿਆ ਹਰ ਪਾਰਟੀ ਨੇ।
ਤੁਸੀਂ ਵੀ ਸੀਗੇ,
ਹਾਂ, ਮੈਂ ਵੀ ਸੀਗਾ, ਸਾਰੇ ਅਸੀਂ ਇਸ ਮਤੇ ਦੇ ਹੱਕ ਹੱਕ ਦੇ ਵਿੱਚ ਸੀਗੇ। ਐਂਡ ਜਦੋਂ ਉਹਦਾ ਉਹ ਗੱਲ ਤਾਂ ਆਲ ਪਾਰਟੀ ਮੀਟ ਦੇ ਵਿੱਚ ਹੀ ਕਲੀਅਰ ਹੋ ਗਈ ਸੀ। ਜੇ ਸਾਰੀ ਪਾਰਟੀਆਂ ਇਸ ਹੱਕ ਦੇ ਵਿੱਚ ਨਹੀਂ ਹੁੰਦੀ ਤਾਂ ਉੱਥੇ ਕਿਉਂ ਜਾਂਦੀ? ਬਟ ਮੇਰਾ ਮੇਰੇ ਮਨ 'ਚ ਜਿਹੜਾ ਸਵਾਲ ਆਉਂਦਾ ਹੈ, ਠੀਕ ਹੈ ਅੱਜ ਅਸੀਂ ਅਸੀਂ ਮਤਾ ਲੈ ਕੇ ਆਏ, ਮੈਂ ਵੀ ਉਹਦਾ ਸਮਰਥਨ ਕੀਤਾ, ਬਟ what next?
ਪਰ ਅਸ਼ਵਨੀ ਜੀ ਨੇ ਹੱਥ ਨਹੀਂ ਖੜਾ ਕੀਤਾ। ਉਹ ਕਹਿੰਦੇ ਜਦ ਤੱਕ ਬੀਜੇਪੀ ਨਾਮ ਨਹੀਂ ਹਟਾਉਂਦੇ।
ਨਹੀਂ ਜੀ, ਉਹ ਮਤਲਬ ਕਹਿਣ ਦੀ ਗੱਲ ਹੈ, ਉਹਨਾਂ ਨੇ ਵੀ ਹੱਥ ਖੜਾ ਕੀਤਾ ਸੀ ਜਦੋਂ ਸਪੀਕਰ ਸਾਹਿਬ ਨੇ ਕਿਹਾ, ਸਾਰਾ ਉਹ ਔਨ ਰਿਕਾਰਡ ਹੈ, ਸਾਰਿਆਂ ਨੇ ਹੱਥ ਖੜਾ ਕੀਤਾ ਸੀ। ਲੇਕਿਨ ਸਵਾਲ ਆ ਹੈ ਵੀ ਹੱਥ ਖੜੇ ਤਾਂ ਸਾਰਿਆਂ ਨੇ ਕਰਤੇ ਇਹਦੇ ਹੱਕ ਦੇ ਵਿੱਚ, ਬਟ ਅੱਗੇ ਕੀ ਵਿਉਂਤਬੰਦੀ ਹੈ ਸਰਕਾਰ ਵੱਲੋਂ? ਆਪਾਂ ਆਪਣੇ ਅੰਦਰ ਇਹੀ ਅੰਦਰ ਵੀ ਆਹੀ ਗੱਲ ਹੋਈ, ਆਮ ਆਦਮੀ ਪਾਰਟੀ ਦੇ ਕੁਝ ਲੀਡਰਾਂ ਨੇ ਵੀ ਜਦੋਂ ਇਤਿਹਾਸ ਦੇ ਪੰਨੇ ਫਰੋਲੇ, ਚਲੋ ਗਲਤੀਆਂ ਸਾਰਿਆਂ ਤੋਂ, ਮਗਰ ਸਾਰੀ ਸਰਕਾਰਾਂ ਆਈ ਹੋਈ ਹੈ, congress ਦੀ ਵੀ ਆਈ ਹੋਈ ਹੈ, ਅਕਾਲੀ ਦਲ ਵੀ, ਬੀਜੇਪੀ ਵੀ, ਤੇ ਹੁਣ ਤਿੰਨ ਸਾਲ ਤਾਂ ਆਮ ਆਦਮੀ ਪਾਰਟੀ ਨੂੰ ਵੀ ਹੋ ਗਏ।
ਤਾਂ ਕਹਿ ਰਹੇ ਨੇ ਅਸੀਂ dam ਸੇਫਟੀ ਐਕਟ ਬਣਾਵਾਂਗੇ।
ਨਹੀਂ, dam ਸੇਫਟੀ ਐਕਟ ਬਣਾਓ, ਡੈਫੀਨਿਟਲੀ ਬਣਾਓ, ਲੇਕਿਨ ਜਿਹੜਾ ਇਸ ਤੋਂ ਪਹਿਲੇ ਐਕਟ ਬਣਿਆ ਉਹ ਤਾਂ ਪਾਰਲੀਮੈਂਟ 'ਚ ਪਾਸ ਹੋਇਆ। ਕੀ ਆਪਣੀ vidhan sabha ਦੀ ਜੁਰਿਡਿਕਸ਼ਨ ਹੈਗੀ ਹੈ? ਮੈਨੂੰ ਤਾਂ ਨਹੀਂ ਪਤਾ, I don't know ਜੇ ਆਪਾਂ ਪਾਰਲੀਮੈਂਟ ਦੇ ਐਕਟ ਨੂੰ ਓਵਰਰਾਈਡ ਕਰ ਸਕਦੇ ਹਾਂ। ਦੂਜਾ ਸਵਾਲ bbmb ਹੈ। ਬਿਲਕੁਲ ਉੱਨੀ ਸੌ ਛਿਆਹਠ ਦੇ ਵਿੱਚ ਤੇ ਅੱਜ ਦੇ ਵਿੱਚ ਬਹੁਤ ਫਰਕ ਹੈ, ਮਤਲਬ ਉਸ ਟਾਈਮ ਪ੍ਰਸਥਿਤੀਆਂ ਕੁਝ ਸੀ, ਹੁਣ ਕੁਝ ਹੈ, ਤੇ ਉਹਦਾ ਆਪਾਂ ਕੀ ਕਰਾਂਗੇ? ਪਰ ਮੇਰਾ ਕਹਿਣ ਦਾ ਭਾਵ ਹੈ, ਇਹ ਗੱਲਾਂ ਕੌਣ ਕਰੂਗਾ, ਪਰਸਿਊ ਕੌਣ ਕਰੂਗਾ ਇਹਨੂੰ, ਮਤਲਬ ਅੱਗੇ ਸਾਨੂੰ ਕੌਣ ਦੱਸੂਗਾ? ਇੱਕ ਸੌ ਸਤਾਰਾਂ ਬੰਦੇ ਅਸੀਂ ਹੱਕ ਦੇ ਵਿੱਚ ਹੈਗੇ ਆ, ਸਾਡੀ ਡਿਊਟੀਆਂ ਲਾਓ ਵੀ ਇਹ ਦਸ ਬੰਦੇ ਤੁਸੀਂ ਆਹ ਕੋਰਟ ਵਾਲਾ ਪੱਖ ਵੇਖਣਾ, ਇਹ ਦਸ ਬੰਦੇ ਤੁਸੀਂ ਐਕਟ ਬਣ ਰਿਹਾ।
ਤਾਂ ਆਲ ਪਾਰਟੀ ਮੀਟਿੰਗ 'ਚ ਡਿਸਾਈਡ ਹੋਇਆ ਸੀ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾ ਤੋਂ ਸਮਾਂ ਲੈਣਗੇ ਜਾਖੜ ਸਾਹਿਬ, ਮੇ ਵੀ ਉਹ ਕਹਿ ਵੀ ਰਹੇ ਸੀ ਕਿ ਸਾਰਿਆਂ ਨੂੰ ਲੈ ਕੇ ਜਾਵੇ, ਉਹ ਕਹਿੰਦੇ ਸਰਕਾਰ ਵੀ ਆਪਣਾ ਆਪਣੇ ਵੱਲੋਂ ਲਵੇ ਸਮਾਂ।
ਨਹੀਂ, ਦੇਖੋ, ਮੇਰਾ ਮੰਨਣਾ ਇਹਦੇ ਵਿੱਚ ਮਲਟੀ ਫਰੰਟ ਲੜਾਈ ਆਪਾਂ ਨੂੰ ਲੜਨੀ ਪੈਣੀ। ਕੋਰਟਾਂ ਦੇ ਵਿੱਚ ਤਾਂ ਦੂਜੇ ਸੂਬਿਆਂ ਨੇ ਵੀ ਕੇਸ ਲਾ ਰੱਖੇ ਹੈ, ਤੇ ਕੇਸ ਲੜਨਾ ਉੱਥੇ ਕੇਸ ਲੜਾਂਗੇ। ਪ੍ਰਧਾਨ ਮੰਤਰੀ ਕੋਲੇ ਜਾਣਾ ਤਾਂ ਟਾਈਮ ਲਿਓ, ਸਾਰੇ ਜਦੋਂ ਤਿਆਰ ਹੈ। ਬੜੇ ਘੱਟ ਮਸਲੇ ਜਿਹਦੇ ਉੱਤੇ ਸਾਰਾ ਸਾਰੀ ਪਾਰਟੀ ਦੇ ਸੁਰ ਮਿਲਦੇ ਆ। ਆ ਪਾਣੀ ਦੇ ਮਸਲੇ ਤੇ ਸਾਰੀ ਪਾਰਟੀਜ਼ ਇੱਕ ਹੈਗੀ ਹੈ, B S P, Akali Dal, B J P, Congress, Aam Aadmi Party, ਆਜ਼ਾਦ, ਸਾਰੇ ਸਸਪੈਂਡਡ, ਮੇਰੇ ਵਰਗੇ ਸਸਪੈਂਡਡ ਵੀ, ਸਾਰੇ ਅਸੀਂ ਇੱਕ ਹੈਗੇ ਹਾਂ। ਇੱਕ ਸੌ ਸਤਾਰਾਂ ਬੰਦੇ ਇੱਕ ਹੈਗੇ, ਤੇ ਫਿਰ ਉਹਦੀ ਹੁਣ ਪਲੈਨਿੰਗ ਸ਼ੁਰੂ ਕਰਕੇ ਇੱਕ ਵਿਉਂਤਬੰਦੀ ਤਾਂ ਬਣਾਓ ਵੀ ਅੱਗੇ ਕਰਨਾ ਕੀ ਆ। ਆਮ ਆਦਮੀ ਪਾਰਟੀ ਕੋਲੇ, ਮਾਨ ਸਾਹਿਬ ਕੋਲੇ ਇਤਿਹਾਸਿਕ ਮੌਕਾ ਹੈ, ਜਾਂ ਤਾਂ ਕੁਝ ਕਰ ਦਿਖਾਓ, ਅਦਰਵਾਈਜ਼ ਦੋ ਸਾਲ ਬਾਅਦ ਜਿਹੜੀ ਅਗਲੀ ਸਰਕਾਰ ਆਊਗੀ ਉਹ ਵੀ ਕਹਿਣਗੇ ਯਾਰ ਤੁਸੀਂ ਵੀ ਮਤਾ ਲੈ ਕੇ ਆਏ ਸੀ, ਉਹ ਵੀ ਰੁਲ ਰਿਹਾ ਕਿੱਥੇ ਨਾ ਕਿੱਥੇ। ਇਸ ਤੋਂ ਪਹਿਲੇ ਅੱਠ ਮਤੇ ਅੰਦਰ ਹੀ ਗੱਲ ਹੋਈ ਵੀ ਅੱਠ ਮਤੇ ਪਹਿਲੇ ਆ ਗਏ ਤੇ ਫਿਰ ਨੌਵਾਂ ਮਤਾ ਹੋ ਜਾਊਗਾ।
ਤੁਸੀਂ ਉਸ ਏਰੀਏ 'ਚੋਂ ਆਉਂਦੇ ਹੋ ਜਿੱਥੇ ਬਹੁਤ ਜ਼ਿਆਦਾ ਪਾਣੀ ਦੀ ਜ਼ਰੂਰਤ ਵੀ ਆ, ਅਬੋਹਰ ਤੋਂ। ਕੀ ਤੁਸੀਂ ਕੋਈ ਕੰਕਰੀਟ ਪਲਾਨ ਸੋਚਿਆ ਹੋਇਆ? ਸੁਨੀਲ ਜਾਖੜ ਸਾਹਿਬ ਮੋਦੀ ਸਾਹਿਬ ਦੇ, ਅਮਿਤ ਸ਼ਾਹ ਦੇ ਬਹੁਤ ਨੇੜੇ ਨੇ, ਪਾਣੀ ਦੇ ਮਸਲਿਆਂ ਨੂੰ ਲੈ ਕੇ ਕੋਈ ਹੱਲ ਹੋ ਸਕਦਾ? ਕਿਉਂਕਿ ਅੱਜ ਸੀਐਮ ਸਾਹਿਬ ਨੇ ਇਹ ਵੀ ਗੱਲ ਕਹੀ ਕਿ ਚਾਰ ਹਜ਼ਾਰ ਕਿਊਸਿਕ ਜਿਹੜਾ ਜਾ ਰਿਹਾ ਸੀਗਾ, ਕਿ ਜੇਕਰ ਇਦਾਂ ਹੀ ਧੱਕਾ ਕਰੇ ਕਰੇਗੀ ਕੇਂਦਰ, ਚਾਹੇ ਹਰਿਆਣਾ ਸਰਕਾਰ ਜਾਂ ਜਿਸ ਤਰੀਕੇ ਦਾ ਇਹ ਹੁਣ ਹੋ ਰਿਹਾ, ਹੁਣ ਇਹ ਪਚਾਸੀ ਸੌ ਕਿਊਸਿਕ ਮੰਗ ਰਹੇ ਨੇ, ਕਿਤੇ ਇਹ ਵੀ ਨਾ ਹੋਵੇ ਵੀ ਕਿ ਸਾਨੂੰ ਜਿਹੜਾ ਚਾਰ ਹਜ਼ਾਰ ਕਿਊਸਿਕ ਜਾ ਰਿਹਾ ਉਹ ਵੀ ਸਾਨੂੰ ਰੋਕਣਾ ਪਵੇ, ਕਿਉਂਕਿ ਪੰਜਾਬ ਕੋਲੇ ਪਹਿਲਾਂ ਹੀ ਪਾਣੀ ਨਹੀਂ। ਦੋ ਹਜ਼ਾਰ ਅਠੱਤੀ ਤੱਕ ਜੋ ਨਾਸਾ ਦੀ ਰਿਪੋਰਟ ਹੈ ਜਾਂ ਜੋ ਰਿਪੋਰਟਾਂ ਨੇ ਕਿ ਪਾਣੀ ਜਿਹੜਾ ਹੈਗਾ ਬਿਲਕੁਲ ਹੀ ਖਤਮ ਹੋ ਜਾਏਗਾ ਪੰਜਾਬ।
ਦੇਖੋ, ਆ ਗੱਲ ਜਿਵੇਂ ਤੁਸੀਂ ਆਪ ਕੇ ਸ਼ੁਰੂਆਤ ਕਿੱਥੋਂ ਹੋਈ, ਜਿਵੇਂ ਪਰਸੋਂ ਸੁਨੀਲ ਜਾਖੜ ਜੀ ਨੇ ਮੈਂ ਇਹ ਗੱਲ ਕਹੀ ਸੀ ਵੀ ਸਾਡੇ ਤੋਂ ਜੇ ਪਿਆਰ ਨਾਲ ਮੰਗ ਲੈਂਦੇ ਤੇ ਉਹ ਦੇ ਦਿੰਦੇ। ਮਤਲਬ ਬੇਸਿਕਲੀ ਆ ਵਾਟਰ ਮੈਨੇਜਮੈਂਟ ਕੀ ਹੈ, ਤੁਸੀਂ ਮੈਂ ਵੀ ਟੇਲ ਤੋਂ ਆਉਂਦਾ, ਮੈਂ ਵੀ ਕਿਸਾਨ ਆ, ਤੇ ਅਸ ਰੂਟੀਨ ਦੇ ਵਿੱਚ ਅਸੀਂ ਇੱਕ ਦੂਜੇ ਨਾਲ ਬਾਰੀਆਂ ਮਤਲਬ ਕਈ ਵਾਰ ਉਧਾਰ ਲੈ ਲੈਂਦੇ ਆ ਵੀ ਯਾਰ ਆਹ ਵਾਰੀ ਮੈਨੂੰ ਦੇ ਦੇ, ਅਗਲੀ ਵਾਰੀ ਤੈਨੂੰ ਦੇ ਦਿਆਂਗੇ। ਕਈ ਵਾਰ ਅਸੀਂ ਕੋਈ ਪੰਦਰਾਂ ਮਿੰਟ ਉਧਾਰੀ ਲੈ ਲੈਂਦੇ, ਕਈ ਵਾਰ ਅਸੀਂ ਘੰਟਾ ਉਧਾਰੀ ਲੈ ਲੈਂਦੇ। ਮਸਲਾ ਤਾਂ ਉਹ ਸੀਗਾ, ਪਰ ਜੇ ਜਿਹੜਾ ਉਹਨਾਂ ਦਾ ਤਰੀਕਾ ਸੀ, ਦੇਖੋ ਅੱਖ ਦਿਖਾ ਕੇ ਤਾਂ ਮਤਲਬ ਅਸੀਂ ਨਹੀਂ, ਜੇ ਪਿਆਰ ਨਾਲ ਮੰਗਦੇ ਤਾਂ ਦੇ ਦਿੰਦੇ ਅਸੀਂ। ਮਤਲਬ ਜਿਵੇਂ ਮੈਂ ਕਿਹਾ ਵੀ ਵੀਹ ਮਈ ਦੇ ਬਾਅਦ ਤਾਂ ਵੈਸੇ ਹੀ ਉਹਨਾਂ ਦਾ ਮਤਲਬ ਟਾਈਮ ਹੋ ਜਾਊਗਾ ਤੇ ਉਹਨਾਂ ਨੂੰ ਦੇਣਾ ਹੀ ਦੇਣਾ ਹੈ, ਪਰ ਉਹ ਤਰੀਕਾ ਬਿਲਕੁਲ ਗਲਤ ਸੀ। ਇਸ ਕਰਕੇ ਪੰਜਾਬ ਨੇ ਸਟੈਂਡ ਲਿਆ ਤੇ ਬਿਲਕੁਲ ਸਹੀ ਸਟੈਂਡ ਹੈ, ਐਵੇਂ ਧੱਕਾ ਬਰਦਾਸ਼ਤ ਨਹੀਂ ਕਰਾਂਗੇ। ਲੇਕਿਨ ਦੂਜੀ ਗੱਲ ਹੈ, ਤੁਸੀਂ ਕਿਹਾ ਵੀ ਸੁਨੀਲ ਜਾਖੜ ਜੀ ਦਾ ਕੀ ਰੋਲ ਹੈ, ਉਹ ਤਾਂ ਹੈਡ ਆਫ the state ਲੈਣ ਟਾਈਮ ਤੇ ਉਹ ਤਾਂ ਨਾਲ ਜਾਣ ਨੂੰ ਉਹਨਾਂ ਕੋਲੇ ਬਹਿ ਕੇ ਉਹਨਾਂ ਨੇ ਕਿਹਾ ਟਾਈਮ ਲਿਓ ਤੇ ਜੇ ਤੁਹਾਡੇ ਤੋਂ ਟਾਈਮ ਨਹੀਂ ਮਿਲਦਾ ਮੈਨੂੰ ਦੱਸੋ ਤੇ ਮੈਂ ਟਾਈਮ ਲੈਂਦਾ ਤੇ ਆਪਾਂ ਚੱਲ ਕੇ ਉੱਥੇ ਵੀ ਚੱਲੀਏ, ਜਿਹੜੇ ਪਾਵਰ ਮਿਨਿਸਟਰ ਹੈ ਖੱਟਰ ਸਾਹਿਬ ਉਹਨਾਂ ਕੋਲੇ ਵੀ ਚੱਲੀਏ। ਐਂਡ ਇੱਕ ਜਿਹੜਾ ਮੇਰੇ ਹਿਸਾਬ ਨਾਲ ਇੱਕ ਸੁਨਹਿਰਾ ਮੌਕਾ ਹੈ, ਜਿਵੇਂ ਭਾਰਤ ਸਰਕਾਰ ਨੇ ਜਿਹੜੀ ਹੁਣ ਪਾਕਿਸਤਾਨ ਨਾਲ ਆਪਣਾ ਮਤਲਬ ਤਣਾਅ ਬਣਾਇਆ, ਇੰਡਸ ਵਾਟਰ ਟਰੀਟੀ ਹੋਲਡ 'ਤੇ ਕਰਤੀ ਹੈ। ਐਂਡ ਆਪਣੇ ਕੋਲੇ ਅਲਟੀਮੇਟਲੀ ਪਾਕਿਸਤਾਨ ਨੂੰ ਦੇਖੋ ਪੰਜਾਹ ਸਾਲ 'ਚ ਪਾਕਿਸਤਾਨ ਨਹੀਂ ਸੁਧਰਿਆ, ਨਾ ਉਹਨਾਂ ਨੇ ਸੁਧਰਨਾ। ਮਤਲਬ ਆਪਣੇ ਇੰਨੇ ਮਤਲਬ ਸ਼ਹੀਦ ਹੋ ਗਏ ਬੰਦੇ ਆਪਣੇ ਹਿੰਦੁਸਤਾਨੀ, ਆਪਣੇ ਪੰਜਾਬ ਨੇ ਕਿੰਨਾ ਸੰਤਾਪ ਹੋ ਗਿਆ ਉਹਦਾ ਉਗਰਵਾਦ ਦੇ ਟਾਈਮ, ਉੱਥੋਂ ਹੁਣ ਵੀ ਨਸ਼ਾ ਆ ਰਿਹਾ। ਅਤੇ ਆਪਣੇ ਕੋਲੇ ਅਲਟੀਮੇਟਲੀ ਵੈਪਨ ਹਥਿਆਰ ਪਾਣੀ ਹੈ, ਉਹਦੇ ਬਗੈਰ ਉਹਨਾਂ ਨੇ ਨਹੀਂ ਸੂਤ ਆਉਣਾ। ਅਤੇ ਹੁਣ ਭਾਰਤ ਸਰਕਾਰ ਜਦੋਂ ਸੀਰੀਅਸ ਹੈ, ਪੰਜਾਬ ਨੂੰ ਵੀ ਪਲੈਨਿੰਗ ਸ਼ੁਰੂ ਕਰ ਦੇਣੀ ਚਾਹੀਦੀ। ਆਪਾਂ ਸੈਂਟਰ ਕੋਲ ਸੈਂਟਰ ਨੂੰ ਕਹੀਏ ਵੀ ਉਹ ਜਿਹਦੇ ਜਿਹੜਾ ਪਾਣੀ ਆਪਾਂ ਰੋਕਾਂਗੇ ਉਹ ਅਲਟੀਮੇਟਲੀ ਕਿੱਥੇ ਨਾ ਕਿੱਥੇ ਤਾਂ ਜਾਊਗਾ ਨਾ, ਅਤੇ ਪਾਣੀ ਦੀ ਘਾਟ ਹੈਗੀ ਹੈ, ਉਹ ਥੋੜ੍ਹਾ ਬਹੁਤ ਸਾਨੂੰ ਦਿਓ, ਉਹਦੀ ਪਲੈਨਿੰਗ ਹੁਣੇ ਸ਼ੁਰੂ ਕਰੋ। ਉਹ ਕੋਈ ਰਾਤੋਂ ਰਾਤ ਤਾਂ ਹੋਣ ਵਾਲਾ ਨਹੀਂ ਹੈ, ਪਰ ਹੁਣ ਜਾ ਕੇ ਪਲੈਨਿੰਗ ਕਰਾਂਗੇ, ਸੈਂਟਰ ਤੋਂ ਪੈਸੇ ਮੰਗਾਂਗੇ, ਸਾਰੇ ਸੈਂਟਰ ਤਾਂ ਤਿਆਰ ਹੈ, ਅਤੇ ਉਹਦੀ ਪਲੈਨਿੰਗ ਕਰੀਏ ਵੀ ਥੋੜ੍ਹਾ ਬਹੁਤ ਪਾਣੀ ਇੱਧਰ ਨੂੰ ਆਏ ਅਤੇ ਉਹਦੀ ਪਲੈਨਿੰਗ ਤਾਂ ਸ਼ੁਰੂ ਕਰੀਏ ਨਾ।
ਤੁਸੀਂ ਕਿਵੇਂ ਦੇਖਦੇ ਹੋ ਕਿ ਪੰਜਾਬ ਦੇ ਨਾਲ ਜੋ ਇਹ ਧੱਕਾ ਹੋ ਰਿਹਾ ਹੈਗਾ, ਇਹ ਪੰਜਾਬ ਹੀ ਕਿਉਂ, ਹਰ ਵਾਰੀ ਪੰਜਾਬ ਹੀ ਟਾਰਗੇਟ ਤੇ ਕਿਉਂ ਆਉਂਦਾ ਹੈਗਾ? ਪੰਜਾਬ ਦੀ ਇਕੋਨਮੀ ਲਗਾਤਾਰ ਗਿਰ ਰਹੀ ਹੈਗੀ ਹੈ, ਕਿਤੇ ਕੁਛ ਵੀ ਹੁੰਦਾ। ਹੁਣ ਜਿਹੜਾ ਸਾਡਾ ਇੰਟਰਨੈਸ਼ਨਲ ਟ੍ਰੇਡ ਵਾਹਗਾ ਬਾਰਡਰ ਰਾਹੀਂ ਟ੍ਰੇਡ ਹੁੰਦੀ ਸੀ, ਉਹ ਬੰਦ ਹੋ ਜਾਂਦੀ ਹੈਗੀ ਹੈ, ਪੋਰਟ ਦੇ ਰਾਹੀਂ ਚੱਲਦੀ ਹੈ। ਹੁਣ ਚਲੋ ਪਾਕਿਸਤਾਨ ਨਾਲ ਕਨਫਲਿਕਟ ਪੈਦਾ ਹੋ ਗਿਆ, ਉਹ ਵੀ ਟ੍ਰੇਡ ਵੀ ਜਿਹੜੀ ਹੈਗੀ ਉਹ ਬੰਦ ਹੋ ਗਈ। ਪੰਜਾਬ ਹੀ ਕਿਉਂ, ਪੰਜਾਬ ਹੀ ਹਰ ਵਾਰੀ ਕਿਉਂ ਅੱਗੇ ਆਉਂਦਾ? ਕੀ ਤੁਹਾਨੂੰ ਇਹ ਨਹੀਂ ਲੱਗਦਾ ਕਿ ਇੰਟਰਵੀਨ ਕਰਕੇ ਜਿਹੜੀਆਂ ਚੀਜ਼ਾਂ ਨੂੰ ਲੈ ਕੇ ਸੁਨੀਲ ਜਾਖੜ ਸਾਹਿਬ ਵੀ ਭਾਜਪਾ ਦੇ ਨਾਲ ਗੱਲਾਂ ਕਰਦੀ ਰਹੀ, ਸ਼ਾਇਦ ਇੱਕ ਨਾਰਾਜ਼ਗੀ ਵੀ ਹੈ, ਤਾਂ ਹੀ ਉਹਨਾਂ ਨੇ ਅਸਤੀਫਾ ਵੀ ਜਿਹੜਾ ਹੈਗਾ ਉਹ ਆਪਣਾ ਸੌਂਪਤਾ ਸੀ ਵੀ ਜੇ ਪੰਜਾਬ 'ਚ ਪੰਜਾਬ ਦੀ ਗੱਲ ਕਰੋਗੇ ਤਾਂ ਤਾਂ ਹੀ ਉਹ ਅੱਗੇ ਵਧਣਗੇ। ਕੀ ਕੰਕਰੀਟ ਕੰਕਰੀਟ ਪਲਾਨ ਕੀ ਹੈਗਾ ਫਿਰ ਪੰਜਾਬ ਦੇ ਲਈ, ਕੀ ਹੋਣਾ ਚਾਹੀਦਾ?
ਨਹੀਂ ਨਹੀਂ ਹੋਣਾ ਤਾਂ ਆਹੀ ਹੋਣਾ ਚਾਹੀਦਾ ਹੈ। ਜਿਵੇਂ ਤੁਸੀਂ ਸਭ ਤੋਂ ਪਹਿਲੇ ਤਾਂ ਆਪਣੇ ਦੋ ਅਹਿਮ ਮੁੱਦੇ ਕਿਹੜੇ ਹੈ? ਪਾਣੀ ਅਤੇ ਖੇਤੀਬਾੜੀ, ਅਤੇ ਉਹਦੇ ਉੱਤੇ ਹੀ ਸਭ ਤੋਂ ਜ਼ਿਆਦਾ ਤਣਾਅ ਹੁੰਦਾ ਅਤੇ ਆਪਣੇ ਮਤਭੇਦ ਹੁੰਦੇ ਆ, ਅਤੇ ਮਸਲੇ ਤਾਂ ਬਹਿ ਕੇ ਹੀ ਹੱਲ ਹੋਣੇ ਹੋਣੇ ਅਤੇ ਬੈਠੀਏ ਆਪਣੇ ਪਹਿਲੇ ਡਿਮਾਂਡਸ ਤਾਂ ਆਪਾਂ ਆਪਾਂ ਆਪਣਾ ਤਾਂ ਚਾਰਟਰ ਬਣਾਈਏ ਵੀ ਆਪਣਾ ਆਪਾਂ ਚਾਹੁੰਦੇ ਕੀ ਆ। ਜਿਵੇਂ ਤੁਸੀਂ ਕਿਹਾ ਵੀ ਅੰਦਰ ਤੁਸੀਂ ਕਿਹਾ ਆਪਾਂ ਐਕਟ ਆਪਾਂ ਨੂੰ ਨਹੀਂ ਪਸੰਦ ਪਾਰਲੀਮੈਂਟ ਵਾਲਾ, ਪਰ ਆਪਣਾ ਐਕਟ ਕਿੱਥੇ ਹੈ? ਇਸ ਤੋਂ ਪਹਿਲੇ ਤੁਹਾਨੂੰ ਧਿਆਨ ਹੋਣਾ ਹੈ ਵੀ ਸਰਕਾਰ ਨੇ ਉਹ ਮੰਡੀਕਰਨ ਐਕਟ ਦੇ ਵਿੱਚ ਸੋਧ ਦੇ ਦੀ ਸੁਝਾਅ ਮੰਗੇ ਸੀ, ਆਪਣੇ ਤੋਂ ਸੁਝਾਅ ਹੀ ਨਹੀਂ ਭੇਜੇ ਗਏ।
ਆਪਾਂ ਕੀ ਚਾਹੁੰਦੇ ਆ? ਸੁਝਾਅ ਤਾਂ ਭੇਜੋ ਉੱਥੇ ਵੀ ਆ ਪੰਜਾਬ ਨੂੰ ਕੀ ਚਾਹੀਦਾ, ਤੇ ਆਪਾਂ ਰਲ ਮਿਲ ਕੇ ਪਹਿਲੇ ਆਪਾਂ ਆਪਣੀ ਪਲੈਨਿੰਗ ਤਾਂ ਕਰ ਲਈਏ ਵੀ ਪਾਣੀ ਦੀ ਸਾਡੀ ਆਹ ਡਿਮਾਂਡ ਹੈ, ਆਹ ਪਲੈਨਿੰਗ ਹੈ, ਆਹ ਐਕਟ ਸਾਨੂੰ ਸੂਟ ਕਰਦਾ, ਪੰਜਾਬ ਨੂੰ ਸੂਟ ਕਰਦਾ, ਖੇਤੀਬਾੜੀ ਦਾ ਸਾਨੂੰ ਆਹ ਚਾਹੀਦਾ ਹੈ, ਆਹ ਸੈਂਟਰ ਤੋਂ ਚਾਹੀਦਾ, ਆਹ ਸਾਨੂੰ ਸੂਟ ਕਰਦਾ, ਤੇ ਇਹ ਸਾਡੇ ਮਤਲਬ ਪਲੈਨਿੰਗ ਹੈ। ਜਿਵੇਂ ਮੈਂ ਤੁਹਾਨੂੰ ਉਦਾਹਰਣ ਦਿੰਦਾ ਖੇਤੀਬਾੜੀ ਪਾਲਿਸੀ ਨੀਤੀ ਦਾ, ਠੀਕ ਹੈ ਜੀ, ਹੁਣ ਤਿੰਨ ਸਾਲ ਹੋ ਗਏ, ਸਰਕਾਰ ਨੇ ਕਿਹਾ ਸੀ ਵੀ ਤਿੰਨ ਸਾਲ ਤਾਂ ਹੋ ਗਏ, ਇੱਕ ਨੀਤੀ ਤਾਂ ਇਹਨਾਂ ਕੋਲੇ ਤਿਆਰ ਪਈ ਇਹਨਾਂ ਦੀ ਆਪ ਦੀ, ਉਹਦੇ 'ਤੇ ਚਰਚਾ ਕਰ ਲਓ। ਮੈਂ ਆਹ ਗੱਲ ਇਸ ਕਰਕੇ ਕਹਿ ਰਿਹਾ, ਜਦੋਂ ਨੀਤੀ ਨਹੀਂ ਹੈ, ਆਪਾਂ ਨੂੰ ਰੋਡ ਮੈਪ ਹੀ ਨਹੀਂ ਆਪਣੇ ਕੋਲੇ, ਤੇ ਮੰਜ਼ਿਲ 'ਤੇ ਪਹੁੰਚਾਂਗੇ ਕਿਵੇਂ? ਤੇ ਪਾਣੀ ਦਾ ਰੋਡ ਮੈਪ ਕੀ ਆਪਾਂ ਚਾਹੁੰਦੇ ਕੀ ਆ, ਫਿਰ ਉਹਦਾ ਕੀ ਐਕਟ ਲੈ ਕੇ ਆਉਣਾ ਚਾਹੁੰਦੇ ਆ, ਫਿਰ ਉਹਦਾ ਉਹਦਾ ਤੋੜ ਕੀ ਹੈ ਵੀ ਲੈਟਸ ਸੇ ਪਾਰਲੀਮੈਂਟ ਨੇ ਕੁਝ ਹੋਰ ਪਾਸ ਕਰਤਾ, ਉਹਦਾ ਤੋੜ ਕਿਵੇਂ ਕੱਢਾਂਗੇ? ਤੇ ਉਹ ਤਾਂ ਬਹਿ ਕੇ ਹੀ ਗੱਲ ਹੋਊਗੀ ਨਾ, ਜਦੋਂ ਸਾਰੇ ਇੱਕ ਸੌ ਸਤਾਰਾਂ ਬੰਦੇ ਤਿਆਰ ਹੈ, ਇੱਕ ਸੁਰ 'ਚ ਗੱਲ ਕਰ ਰਹੇ, ਤੇ ਕਿਸੇ ਦੀ ਡਿਊਟੀ ਲਾਓ, ਛਾਣੇ ਅਫਸਰ ਦੀ ਡਿਊਟੀ ਲਾਓ, ਇੰਨੇ ਸੀਨੀਅਰ ਲੀਡਰ ਸਾਹਿਬਾਨ ਹੈ ਉਹਨਾਂ ਦੀ ਡਿਊਟੀਆਂ ਲਾਓ, ਕਿਸੇ ਨੂੰ ਸੁਪਰੀਮ ਕੋਰਟ ਦੀ ਡਿਊਟੀ ਲਾਓ, ਕਿਸੇ ਨੂੰ ਹਾਈ ਕੋਰਟ ਦੀ ਲਾਓ, ਕਿਸੇ ਨੂੰ ਪ੍ਰਧਾਨ ਮੰਤਰੀ ਨਾਲ ਗੱਲ ਕਰਨ ਦੀ ਲਾਓ, ਕਿਸੇ ਨੂੰ, ਤੇ ਪਲੈਨਿੰਗ ਤਾਂ ਕਰੋ। ਪਲੈਨਿੰਗ ਕਿੱਥੇ, ਵਿਉਂਤਬੰਦੀ ਕਿੱਥੇ ਹੈ? ਬਸ ਠੀਕ ਹੈ, ਐਕਟ ਆਪਾਂ ਕਰਤਾ ਉਹਦਾ। Thank you ਜੀ।
ਤਾਂ ਇਹ ਸਨ ਸਾਡੇ ਨਾਲ ਸੰਦੀਪ ਜਾਖੜ। ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਪੰਜਾਬ ਸਰਕਾਰ ਕੋਈ ਕੰਕਰੀਟ ਪਲਾਨ ਬਣਾਵੇ। ਜਿਹੜੀ ਪੰਜਾਬ ਸਰਕਾਰ ਆਪਣਾ ਡੇ dam ਸੇਫਟੀ ਐਕਟ ਬਣਾਉਣ ਦੀ ਗੱਲ ਕਰ ਰਹੀ ਹੈ, ਤਾਂ ਇਹ ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਕੇਂਦਰ ਸਰਕਾਰ ਤੋਂ, ਚਾਹੇ ਨਰਿੰਦਰ ਮੋਦੀ ਜਾਂ ਅਮਿਤ ਸ਼ਾਹ, ਜਿਨ੍ਹਾਂ ਤੋਂ ਵੀ ਸਮਾਂ ਲੈਣਾ ਸਰਕਾਰ ਲਵੇ, ਜੇਕਰ ਨਹੀਂ ਮਿਲਦਾ ਤਾਂ ਸੁਨੀਲ ਜਾਖੜ ਸਮਾਂ ਲੈਣਗੇ ਤੇ ਉਹ ਨਰਿੰਦਰ ਮੋਦੀ ਉਹਨਾਂ ਕੋਲੇ ਜਾ ਕੇ ਜੋ ਪਾਣੀਆਂ ਦਾ ਮਸਲਾ ਉਸ ਨੂੰ ਹੱਲ ਕਰਵਾਉਣ ਦੀ ਕੋਸ਼ਿਸ਼ ਕਰਨਗੇ। vidhan sabha ਤੋਂ ਵੀਡੀਓ ਜਰਨਲਿਸਟ ਆਕਾਸ਼ ਦੇ ਨਾਲ jagbani ਲਈ ਵਰੁਣ ਭੱਟ।